Mangal 7th Son YouTube channel ਦੀ ਟੀਮ ਅੱਜ ਪਹੁੰਚੀ ਹੈ ਸਿਟੀ ਆਫ ਗੌਸਨਲ ਦੇ ਉਸ ਪਾਰਕ ਦੇ ਵਿੱਚ, ਜਿਹਦੇ ਵਿੱਚ ਬੱਚਿਆਂ ਦੇ ਖੇਡਣ ਲਈ ਕਾਫੀ ਕੁਛ ਹੈ ਔਰ ਦੇਖਣ ਦੇ ਲਈ ਕਾਫੀ ਕੁਛ ਹੈ। ਨਾਲ ਦੀ ਨਾਲ ਨਹਿਰ ਨਿਕਲ ਰਹੀ ਹੈ ਔਰ ਨਾਲ ਦੀ ਨਾਲ ਹੀ ਬਹੁਤ ਹੀ ਪੁਰਾਣੇ ਦਰਖਤ ਹਨ ਔਰ ਬੱਚਿਆਂ ਦੇ ਖੇਡਣ ਦੇ ਲਈ ਲਗਾਏ ਗਏ ਨੇ ਪੰਘੂੜੇ। ਤੇ ਆਓ ਤੁਹਾਨੂੰ ਅੱਜ ਦਿਖਾਲਦੇ ਹਾਂ, ਇਸ ਪਾਰਕ ਦੀ ਸੈਰ ਕਰਾਉਂਦੇ ਹਾਂ, ਪਾਇਓਨੀਅਰ ਪਾਰਕ। ਆਓ ਦੇਖਦੇ ਹਾਂ ਆਪਾਂ ਇਸ ਪਾਰਕ ਨੂੰ। ਬੱਚਿਆਂ ਦੇ ਖੇਡਣ ਦੇ ਲਈ ਬਹੁਤ ਅੱਛੇ ਪਾਰਕ ਬਣੇ ਹੋਏ ਹਨ ਇਸ ਏਰੀਏ ਦੇ ਵਿੱਚ, ਤੇ ਇਸ ਏਰੀਏ ਨੂੰ ਵਾਚ ਕਰਨ ਦੇ ਲਈ ਸਪੈਸ਼ਲ ਤੌਰ ਤੇ ਕੈਮਰੇ ਲੱਗੇ ਹੋਏ ਨੇ, ਜਿਹੜੇ ਨਿੱਕੀ ਨਿੱਕੀ ਹਰਕਤ ਨੂੰ ਵੀ ਨੋਟ ਕਰਦੇ ਨੇ। ਇਹ ਦੇਖੋ, ਸਪੈਸ਼ਲ ਕੈਮਰੇ ਨੇ ਜਿਨ੍ਹਾਂ ਦੀ ਕਾਫੀ ਅੱਛਾ ਹੈਗਾ ਇਹਨਾਂ ਦਾ ਦ੍ਰਿਸ਼ ਪੈਦਾ ਕਰਨ ਦੇ ਲਈ। ਔਰ ਇਸ ਸਾਈਡ ਤੇ ਛੋਟਾ ਜਿਹਾ, ਜਿੱਦਾਂ ਬਾਰਿਸ਼ ਦਾ ਪਾਣੀ ਜਾਂ ਹੋਰ ਉੱਪਰੋਂ ਕੋਈ ਪਾਣੀ ਆਉਂਦਾ ਹੈ ਤੇ ਇਹ ਥੱਲੇ ਜਾਂਦਾ ਹੈ, ਉਹਦੇ ਲਈ ਇਹ ਛੋਟੀ ਜਿਹੀ ਨਹਿਰ ਹੈ, ਸੂਆ ਟਾਈਪ। ਇਹ 'ਚ ਬਾਰਿਸ਼ ਪੈਣ ਤੇ ਪਾਣੀ ਵੱਧ ਜਾਂਦਾ ਹੈ, ਆਮ ਦਿਨਾਂ ਦੇ ਵਿੱਚ ਪਾਣੀ ਘਟਦਾ ਹੈ। ਔਰ ਦਰਖਤ ਬਹੁਤ ਨੇ, ਮੋਟੇ ਮੋਟੇ ਦਰਖਤ, ਜਿਸ ਤਰ੍ਹਾਂ ਜੰਗਲ ਹੈ। ਔਰ ਇਸ ਨਹਿਰ ਦੇ ਨਾਲ ਨਾਲ ਲੱਕੜ ਦਾ ਬਣਾਇਆ ਗਿਆ ਹੈ ਬਹੁਤ ਹੀ ਅੱਛਾ ਰਸਤਾ, ਪੈਸੇਜ, ਜਿਸ ਪੈਸੇਜ ਤੋਂ ਦੀ ਚੱਲ ਕੇ ਇੱਥੇ ਬੱਚਿਆਂ ਨੂੰ ਲੈ ਕੇ ਆ ਕੇ ਜਿੰਨੇ ਵੀ ਬੱਚਿਆਂ ਨੂੰ ਖਿਡਾਉਣ ਵਾਲੇ ਨੇ, ਉਹ ਇਸ ਦੇ ਉੱਪਰ ਦੀ ਲੰਘ ਸਕਦੇ ਨੇ, ਵਿਊਜ਼ ਵਗੈਰਾ ਦੇਖ ਸਕਦੇ ਨੇ। ਇੰਨਾ ਸੰਘਣਾ ਏਰੀਆ ਦਰਖਤਾਂ ਦਾ। ਆਹ ਪਲੇਟਫਾਰਮ ਬਣਿਆ, ਇਹ ਵੀ ਸਾਰਾ ਲੱਕੜ ਦਾ ਬਣਾਇਆ ਹੋਇਆ ਹੈ ਔਰ ਬਿਲਕੁਲ ਰਿਹਾਇਸ਼ੀ ਏਰੀਏ ਦੇ ਵਿੱਚ ਬਹੁਤ ਹੀ ਵਧੀਆ ਦੇਖਣ ਵਾਲੀਆਂ ਚੀਜ਼ਾਂ ਆਸਟ੍ਰੇਲੀਆ ਦੇ ਪਰਥ ਦੇ ਵਿੱਚ ਔਰ ਕੁਦਰਤ ਦੇ ਨਾਲ ਬਿਲਕੁਲ ਜੁੜੀਆਂ ਹੋਈਆਂ।
ਕੁਛ ਦਰਖਤ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੀ ਉਮਰ ਹੰਢਾ ਚੁੱਕੇ ਨੇ, ਪਰ ਉਹਨਾਂ ਨੂੰ ਵੀ ਕੱਟ ਕੇ, ਚੱਕ ਕੇ ਲੈ ਕੇ ਨਹੀਂ ਗਏ। ਜਿਉਂ ਦੇ ਤਿਉਂ ਉਸੇ ਤਰ੍ਹਾਂ ਹੀ ਉਹ ਇੱਥੇ ਪਏ ਹੋਏ ਨੇ, ਕਿਉਂਕਿ ਲੱਕੜ ਬਹੁਤ ਜ਼ਿਆਦਾ ਹੈ, ਦਰਖਤ ਬਹੁਤ ਜ਼ਿਆਦਾ ਨੇ। ਕਿੰਨੇ ਮੋਟੇ-ਮੋਟੇ ਦਰਖਤ ਨੇ। ਔਰ ਬੱਚਿਆਂ ਦੇ ਖੇਡਣ ਦੇ ਲਈ ਪਾਰਕ। ਪਾਰਕ ਦੇ ਵਿੱਚ ਗੋਰੇ ਜਾਂ ਕੋਈ ਵੀ ਇੰਡੀਅਨ ਜਾਂ ਕਿਸੇ ਵੀ ਹੋਰ ਕੰਟਰੀ ਦਾ ਕੋਈ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਖੇਡਣ ਦੇ ਲਈ ਇਹਨਾਂ ਪਾਰਕਾਂ ਦੇ ਵਿੱਚ ਆਉਂਦੇ ਨੇ। ਔਰ ਯਕਦਮ ਉੱਪਰ ਜਾਣ ਲਈ ਬੇਸ਼ੱਕ ਸਾਈਡ ਤੇ ਪੌੜੀਆਂ ਵੀ ਨੇ, ਪਰ ਜੇ ਕੋਈ ਪੌੜੀਆਂ ਦੇ ਰਸਤੇ ਨਹੀਂ ਜਾਣਾ ਚਾਹੁੰਦਾ ਉੱਪਰ ਨੂੰ, ਤੇ ਉਹ ਇਸ ਸਲਾਈਡਿੰਗ ਪੈਸੇਜ ਦੇ ਥਰੂ ਤੁਰ ਕੇ ਜਾ ਸਕਦਾ ਹੈ। ਇਹ ਸੈਰ ਕਰਨ ਲਈ ਵੀ ਬਹੁਤ ਅੱਛਾ ਹੈ ਤੇ ਬੱਚਿਆਂ ਨੂੰ ਖਿਡਾਉਣ ਦੇ ਲਈ ਵੀ ਬਹੁਤ ਹੀ ਵਧੀਆ ਪਾਰਕ ਨੇ। ਬੱਚਿਆਂ ਦੇ ਖੇਡਣ ਦੇ ਲਈ ਪੰਘੂੜੇ ਜਾਂ ਖੇਡਣ ਦੇ ਲਈ, ਉਹਨਾਂ ਦੀ ਐਕਸਰਸਾਈਜ਼ ਦੇ ਲਈ, ਬੱਚਿਆਂ ਦੇ ਲਈ ਇੱਥੇ ਲਗਾਏ ਗਏ ਨੇ। ਜੇ ਕਿਸੇ ਨੇ ਬਾਰਬੀਕਿਊ ਕਰਨਾ ਹੈ, ਘੁੰਮਣ ਫਿਰਨ ਆਉਣਾ ਹੈ ਘਰ ਤੋਂ ਸਮਾਨ ਲੈ ਕੇ, ਤੇ ਉਹ ਵੀ ਇੱਥੇ ਬਾਰਬੀਕਿਊ ਲੱਗੇ ਹੋਏ ਨੇ, ਜਿੱਥੇ ਕਿ ਗਰਮ ਕਰਕੇ ਕੋਈ ਚੀਜ਼ ਜਿਹੜੀ ਘਰੋਂ ਲੈ ਕੇ ਆਏ ਨੇ, ਉਹਨੂੰ ਖਾ ਸਕਦੇ ਨੇ। ਬਹੁਤ ਹੀ ਅੱਛਾ ਵਿਊ। ਖਾਸ ਤੌਰ ਤੇ ਅੱਜ Mangal 7th Son YouTube channel ਦੀ ਟੀਮ ਇਹ ਦੇਖਣ ਦੇ ਲਈ ਔਰ ਆਪਣੇ ਸਰੋਤਿਆਂ ਨੂੰ ਦਿਖਾਉਣ ਦੇ ਲਈ ਵਿਸ਼ੇਸ਼ ਤੌਰ ਤੇ ਇਸ ਪਾਰਕ ਦੇ ਵਿੱਚ ਪਹੁੰਚੀ ਹੈ। ਔਰ ਇੱਥੋਂ ਸਿੱਧਾ ਉੱਚੇ ਥਾਂ ਤੇ ਜਿੱਥੇ ਗੱਡੀਆਂ ਪਾਰਕ ਕਰਕੇ ਲੋਕ ਥੱਲੇ ਆਉਂਦੇ ਨੇ, ਇਹ ਉੱਥੇ ਪਹੁੰਚ ਜਾਂਦੀ ਹੈ ਇਹ ਰਸਤਾ। ਔਰ ਜੇ ਥੱਲੇ ਦੀ ਜਾਣਾ ਹੈ ਤੇ ਇਹ ਨਾਲ ਦੂਸਰੀ ਸਾਈਡ ਤੇ ਵੀ ਬਹੁਤ ਅੱਛਾ ਇਹ ਬਣੇ ਹੋਏ ਨੇ ਬੱਚਿਆਂ ਦੇ ਖੇਡਣ ਲਈ, ਬੈਠਣ ਲਈ, ਦੇਖਣ ਦੇ ਲਈ। ਔਰ ਨਾਲ ਦੀ ਨਾਲ ਬਹੁਤ ਹੀ ਦਰਖਤਾਂ ਦੇ ਮੁੱਢ ਤੋਂ ਵੀ ਸਵਾਰ ਕੇ ਰੱਖਿਆ ਗਿਆ। ਇੱਥੋਂ ਸਿੱਧਾ ਬਾਹਰ ਨਿਕਲ ਜਾਂਦੇ ਨੇ। ਜੇ ਇਸ ਰਸਤੇ ਤੇ ਕਿਸੇ ਨੇ ਨਹੀਂ ਵੀ ਆਉਣਾ ਤਾਂ ਇਹ ਨਾਲ ਸਲਾਈਡਿੰਗ ਰਸਤੇ ਵੀ ਨੇ, ਜਿੱਥੋਂ ਦੀ ਥੱਲੇ ਇਸ ਪਾਰਕ ਦੇ ਵਿੱਚ ਆਇਆ ਜਾ ਸਕਦਾ ਹੈ। ਔਰ ਉੱਪਰ ਤੱਕ ਬਿਲਕੁਲ ਲੱਕੜ ਦਾ ਹੈ। ਇਹ ਸਾਰਾ ਹੀ ਰਸਤਾ ਲੱਕੜ ਦੇ ਫੱਟੇ ਲਾ ਲਾ ਕੇ ਤਿਆਰ ਕੀਤਾ ਹੈ। ਬਹੁਤ ਹੀ ਵਧੀਆ ਵਿਊ ਹੈ ਦੇਖਣ ਨੂੰ। ਤੇ ਇੱਥੇ ਲਿਖਿਆ ਹੋਇਆ ਹੈ, Australian Government, a Nation Building Project, Economic Stimulus Plan। ਔਰ ਬਾਹਰਲੀ ਸਾਈਡ ਤੇ ਉੱਪਰੋਂ ਜਿੱਥੋਂ ਆਪਾਂ ਐਂਟਰੀ ਕਰਦੇ ਹਾਂ, ਇੱਥੇ ਵੀ ਬੈਠਣ ਲਈ ਬੈਂਚ ਲਗਾਏ ਨੇ ਤੇ ਬਹੁਤ ਅੱਛਾ ਵਿਊ ਹੈ। ਤੇ ਇਹ ਸਿਟੀ ਆਫ ਗੌਂਸਨਲ ਦੇ ਵਿੱਚ ਹੈ, Central Pioneer Park, Tree Top Walk and Riverside Boardwalk ਇਸ ਏਰੀਆ ਦਾ ਨਾਮ ਹੈ। ਆਹ ਇੱਕ ਬਹੁਤ ਹੀ ਅੱਛਾ ਮਾਡਲ ਬਣਾਇਆ ਹੈ, ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਇਹ ਮਾਡਲ। ਔਰ ਜੇ ਇਸ ਤੋਂ ਖੜ੍ਹ ਕੇ ਆਪਾਂ ਥੱਲੇ ਦਾ ਵਿਊ ਦੇਖੀਏ ਤੇ ਸਾਨੂੰ ਬਿਲਕੁਲ ਇਸ ਤਰ੍ਹਾਂ ਦਾ ਦਿਖਦਾ ਹੈ। ਬਿਲਕੁਲ ਕੁਦਰਤ ਦੇ ਨਾਲ ਜੁੜਿਆ ਹੋਇਆ ਇਹ ਪਾਰਕ ਹੈ। ਇਸ ਪਾਰਕ ਦੇ ਵਿੱਚ ਬਕਾਇਦਾ ਤੌਰ ਤੇ Mangal 7th Son YouTube channel ਦੀ CEO ਸੈਰ ਕਰ ਰਹੇ ਨੇ, ਮੈਡਮ ਸਰਬਜੀਤ ਕੌਰ।
ਔਰ ਕੁਦਰਤ ਦਾ ਨਜ਼ਾਰਾ ਲੈ ਰਹੇ ਨੇ। Mangal 7th Son YouTube channel ਕੋਸ਼ਿਸ਼ ਕਰਦਾ ਹੈ ਆਪਣੇ ਸਰੋਤਿਆਂ ਨੂੰ ਕੋਈ ਨਾ ਕੋਈ ਨਵੀਂ ਚੀਜ਼ ਦਿਖਾਈ ਜਾਵੇ, ਜਿਸ ਦੇ ਨਾਲ ਜਿੱਥੇ ਸਰੋਤਿਆਂ ਦੀ ਜਾਣਕਾਰੀ 'ਚ ਵਾਧਾ ਹੋਵੇ, ਉੱਥੇ ਸਰੋਤਿਆਂ ਨੂੰ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲੇ। ਅਜਿਹਾ ਹੀ ਇਹ ਇੱਕ ਪਾਰਕ ਹੈ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਅੱਛਾ ਪਾਰਕ ਹੈ। ਇੱਥੇ ਵੀ ਬਹੁਤ ਅੱਛੇ ਡਿਜ਼ਾਈਨ ਬਣਾਏ ਨੇ, ਇਹ ਬੈਠਣ ਦੇ ਲਈ ਹੈ। ਇਸ ਸਾਈਡ ਤੇ ਬੈਂਚ ਲਗਾਇਆ ਹੈ। ਔਰ ਬਹੁਤ ਅੱਛੇ ਢੰਗ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਗਿਆ ਹੈ ਇਸ ਪਾਰਕ ਨੂੰ। ਉਮੀਦ ਹੈ ਕਿ Mangal 7th Son YouTube channel ਦੇ ਸਰੋਤਿਆਂ ਨੂੰ ਜਾਂ ਇਹਨਾਂ ਨੂੰ, ਇਸ ਚੈਨਲ ਨੂੰ ਦੇਖਣ ਵਾਲਿਆਂ ਨੂੰ ਇਸ ਵੀਡੀਓ ਦੇ ਵਿੱਚ ਕਾਫੀ ਲਾਭ ਹੋਏਗਾ, ਕਿਉਂਕਿ ਜਿਹੜੇ ਲੋਕ ਇੱਥੇ ਪਹੁੰਚ ਨਹੀਂ ਸਕੇ, ਜਿਸ ਨੇ ਏਰੀਆ ਦੇਖਿਆ ਨਹੀਂ, ਉਹ ਦੇਖ ਕੇ ਇੱਥੇ ਨਾ ਪਹੁੰਚਦੇ ਹੋਣ ਦੇ ਬਾਵਜੂਦ ਵੀ ਆਨੰਦ ਮਾਣਨਗੇ, ਦੇਖਣਗੇ ਔਰ ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋਏਗਾ। ਅੱਗੇ ਤੋਂ ਵੀ Mangal 7th Son YouTube channel ਕੋਸ਼ਿਸ਼ ਕਰਦਾ ਰਹੇਗਾ ਆਪਣੇ ਸਰੋਤਿਆਂ ਨੂੰ ਅਜਿਹੇ ਪਾਰਕ ਦਿਖਾਉਣ ਦੇ। ਇਸ ਸਾਈਡ ਤੇ ਵੀ ਕੈਮਰੇ ਲਗਾਏ ਹੋਏ ਨੇ ਸਾਰੇ ਇੱਥੋਂ ਦੇ ਸਿਸਟਮ ਨੂੰ ਵਾਚਣ ਦੇ ਲਈ, ਦੇਖਣ ਦੇ ਲਈ।